ਕੀ ਦੇਖ ਰਹੇ ਹੋ? ਕੁਝ ਲਿਖ ਰਹੇ ਹੋ ਨਾ? ਯੈਸ, ਡਿਸਕਸ ਕਰੀਏ ਫਿਰ। ਚਲੋ, ਮੈਂ ਡਾਕਟਰ ਪਤਮ ਦੀਕਸ਼ਿਤ, ਤੁਹਾਡਾ ਮੇਰੇ ਚੈਨਲ 'ਚ ਮੈਂ ਸਵਾਗਤ ਕਰਦਾ। ਸੌਰੀ ਗਾਇਸ, ਪਹਿਲਾਂ ਤਾਂ ਮੈਂ ਲੇਟ ਹੋ ਗਿਆ ਥੋੜਾ ਵੀਡੀਓਜ਼ ਦੇ ਲਈ। ਕੁਝ ਨਵਾਂ ਲੈ ਕੇ ਆਇਆ, ਕੁਝ ਨਵੀਂ ਸੀਰੀਜ਼ ਹੈ। ਇਹ ਸੀਰੀਜ਼ ਦੇ ਵਿੱਚ ਆਪਾਂ ਇਨਕਲੂਡ ਕਰਾਂਗੇ ਜਿਵੇਂ ਕਿ social media disorder, adjustment disorder, ਕੌੜੀਆਂ ਤੇ ਸੱਚੀਆਂ ਗੱਲਾਂ, ਸਾਈਕੋਲੋਜੀਕਲ ਫੈਕਟਸ। ਇਹ ਨਾ ਸਭ ਜੋ ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ ਇਸ ਸੀਰੀਜ਼ ਦੇ ਦੌਰਾਨ, ਇਹ ਜੇ ਉਹ ਪੇਸ਼ੈਂਟ ਮੇਰੇ ਕੋਲੇ ਆ ਕੇ ਫੀਲ ਕਰਦੇ ਨੇ, ਲਾਈਕ ਇਹ ਤੁਸੀਂ ਆਪਣੀ ਦੁਨੀਆ ਦੇ ਵਿੱਚ ਵੀ ਰੋਜ਼ਮਰਾ ਦੀ ਜ਼ਿੰਦਗੀ ਸੁਣਦੇ ਹੋ, ਫੀਲ ਕਰਦੇ ਹੋ, ਅਹਿਸਾਸ ਕਰਦੇ ਹੋ, ਉਹਦੇ ਨਾਲ ਰਿਲੇਟਡ ਗੱਲਾਂ ਨੇ। ਉਮੀਦ ਕਰਦਾ ਤੁਹਾਨੂੰ ਇਹ ਪਸੰਦ ਆਊ ਤੇ ਮੇਰੀ ਇਹ ਵੀ ਉਮੀਦ ਹੈ ਕਿ ਮੇਰੀ ਇਸ ਵੀਡੀਓ ਦੇ ਨਾਲ ਕਿਸੇ ਦਾ ਭਲਾ ਹੋ ਸਕੇ ਤੇ ਉਹ ਚੰਗੀ ਸਿੱਖਿਆ ਲੈ ਸਕੇ। ਤੇ ਫਸਟ ਟੌਪਿਕ ਹੈ ਜੋ ਆਰੀ ਸਭ ਨੇ ਦੇਖੀ ਹੈ ਨਾ, ਆਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਠੀਕ ਹੈ, ਤੇ ਜਿਸ 'ਚ ਆਪਾਂ ਰਹਿ ਰਹੇ ਹਾਂ ਦੁਨੀਆ, ਸਮਝ ਗਏ ਤੁਸੀਂ ਨਾ। ਤੋ ਅੱਜ ਦਾ ਜੋ ਟੌਪਿਕ ਕੀ ਹੈ, ਆਰੀ ਦੇ ਇੱਕ ਪਾਸੇ ਦੰਦੇ ਤੇ ਦੁਨੀਆ ਦੇ ਦੋ ਪਾਸੇ ਦੰਦੇ। ਇਸ ਨੂੰ ਮੈਂ ਵਿਆਖਿਆ ਕਰਕੇ ਸਮਝਾਉਣਾ ਤੁਹਾਨੂੰ। ਲਾਈਕ ਕੋਈ ਬੰਦਾ ਨਾ, ਜਿਵੇਂ ਕਿ ਕੋਈ ਵੀ ਬੰਦਾ ਲੈ ਲਓ, ਜਿਵੇਂ ਉਹ ਗਰੋ ਕਰਨਾ ਚਾਹੁੰਦਾ ਤਾਂ ਉਹਨੂੰ ਗਰੋ ਕਰਨ ਦੇ ਲਈ ਉਹਨੂੰ ਰੋਕਦੇ ਨੇ ਪਰਸਨ, ਉਹਨੂੰ ਰੋਕਿਆ ਜਾਂਦਾ, ਉਹਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ, ਉਹਦੀ ਆਲੋਚਨਾ ਕੀਤੀ ਜਾਂਦੀ ਹੈ, ਮਤਲਬ ਜੇ ਉਹ ਕੁਝ ਚੰਗਾ ਹਾਸਲ ਕਰਨ ਦੇ ਲਈ, ਠੀਕ ਹੈ। ਬਟ ਉਹੀ ਐਟ the and ਉਹ ਦੂਸਰੀ ਸਾਈਡ ਜਦੋਂ ਉਹ ਗਰੋ ਕਰ ਜਾਂਦਾ ਤਾਂ ਉਸ ਦੀ ਪ੍ਰਸ਼ੰਸਾ ਕਰਨੋਂ ਨਹੀਂ ਹਟਦੇ, ਉਹਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਠੀਕ ਹੈ, ਉਹਦੇ ਸੈਲਫੀਜ਼ ਕੀਤੀਆਂ ਜਾਂਦੀਆਂ ਉਹਦੇ ਨਾਲ, ਹਾਲਾਂਕਿ ਉਹ ਸਭ ਫੇਕ ਹੁੰਦਾ, ਝੂਠੀ ਪ੍ਰਸ਼ੰਸਾ ਹੁੰਦੀ ਹੈ। ਇਹ ਤੁਸੀਂ ਸਭ ਆਪਣੀ ਰੋਜ਼ਮਰਾ ਦੀ ਜ਼ਿੰਦਗੀ 'ਚ ਫੀਲ ਕਰਦੇ। ਇਹ ਮੈਂ ਤਾਂ ਦੱਸ ਰਿਹਾ, ਤੁਸੀਂ ਨਾਰਮਲ ਜ਼ਿੰਦਗੀ 'ਚ ਦੇਖੋ ਕਿ ਕੋਈ ਬੰਦਾ ਧੁਰੇ ਤੇ ਆਪਣੇ ਤੇ ਪਹੁੰਚਣ ਦੇ ਲਈ ਉਹਨੂੰ ਮਿਹਨਤ ਕਰ ਰਿਹਾ ਤਾਂ ਉਹਨੂੰ ਮਿਹਨਤ ਕੀਤੀ ਤੋਂ ਰੋਕਿਆ ਜਾਵੇ, ਸੇਮ ਐਗਜ਼ਾਮਪਲ ਹੈ। ਤਾਂ ਉਸ ਦੇ ਲਈ ਮੈਂ ਇਹ ਕਹਿਣਾ ਚਾਹੂੰਗਾ ਕਿ ਆਪਣੇ ਧੁਰੇ ਤੇ ਫੋਕਸ ਰੱਖੇ ਬੰਦਾ, ਮਿਹਨਤ ਕਰਦਾ ਰਹੇ, ਮਿਹਨਤ ਦਾ ਮੁਕਾਮ ਜ਼ਰੂਰ ਮਿਲੂਗਾ, ਫਲ ਜ਼ਰੂਰ ਮਿਲਦਾ ਮਿਹਨਤ, ਠੀਕ ਹੈ। ਘੋੜਾ ਸਭ ਨੇ ਦੇਖਿਆ, ਠੀਕ ਹੈ, ਘੋੜੇ ਦੇ ਸਾਈਡਾਂ ਤੇ ਨਾ ਬਲਾਈਂਡਰਸ ਲੱਗੇ ਹੁੰਦੇ, ਬਲਾਈਂਡਰਸ ਲੱਗਣ ਦੇ ਕਰਕੇ ਉਹ ਸਾਈਡਾਂ ਤੇ ਨਹੀਂ ਦੇਖ ਪਾਉਂਦਾ। ਸਾਈਡਾਂ ਤੇ ਨਾ ਦੇਖਣ ਕਰਕੇ ਉਹ ਸਿਰਫ ਧੁਰੀ ਦਿਖਦੀ ਹੁੰਦੀ ਆ ਉਹਨੂੰ ਕਿੱਥੇ ਪਹੁੰਚਣਾ, ਉਹ ਸਭ ਦੀਂਹਦਾ ਹੁੰਦਾ, ਉਹ ਪਹੁੰਚ ਵੀ ਜਾਂਦਾ ਉੱਥੇ। ਉਸੇ ਤਰ੍ਹਾਂ ਹੀ ਇਨਸਾਨ ਆਪਣੇ ਗੋਲ ਨੂੰ ਸੈੱਟ ਕੀਤਾ ਜਾਵੇ, ਗੋਲ ਨੂੰ ਸੈੱਟ ਕਰਕੇ ਉਸ ਤੇ ਪਹੁੰਚਣ ਦੇ ਲਈ ਜੋ ਐਫਰਟਸ ਕਰਨੇ ਚਾਹੀਦੇ ਉਹ ਕੀਤੇ ਜਾਣ। ਇਹ ਚੀਜ਼ ਮੇਰੀ ਅੱਜ ਦੀ ਜੋ ਉਸ ਦੇ ਨਾਲ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਸੀ, ਮੈਂ ਸ਼ੇਅਰ ਕਰ ਰਿਹਾ। ਉਮੀਦ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊ। ਮੇਰੀ ਇਸ ਵੀਡੀਓ ਦੇ ਨਾਲ ਜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਝ ਮੁਸੀਬਤ ਦਾ ਹੱਲ ਹੁੰਦਾ ਤਾਂ ਉਹ ਜ਼ਰੂਰ ਹੋਣਾ ਚਾਹੀਦਾ। ਤੁਸੀਂ ਉਸ ਬੰਦੇ ਨੂੰ ਜ਼ਰੂਰ ਸ਼ੇਅਰ ਕਰਨੀ ਹੈ ਜੋ ਆਪਣੇ ਗੋਲ ਨੂੰ ਅਚੀਵ ਕਰਨਾ ਚਾਹੁੰਦਾ, ਤਾਂ ਕਿ ਉਹ ਦੁਨੀਆ ਦੀ ਪਰਵਾਹ ਨਾ ਕਰੇ, ਆਪਦਾ ਫੋਕਸ ਰਹੇ ਸਟੱਡੀ ਤੇ, ਠੀਕ ਹੈ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਆਸ਼ਾ ਕਰਦਾ ਤੁਸੀਂ ਮੇਰੇ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਓਗੇ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਲਾਈਕ ਘੱਟ ਆ ਰਹੇ ਨੇ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਠੀਕ ਹੈ। ਮਿਲਦੇ ਹਾਂ ਨੈਕਸਟ ਵੀਕ ਨਿਊ ਵੀਡੀਓਜ਼ ਦੇ ਨਾਲ। Thanks for watching.